ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। Welcome ਕਰਦੇ ਹਾਂ ਸਾਰਿਆਂ ਦਾ ਆਪਣੇ ਚੈਨਲ ਤੇ। ਉਮੀਦ ਕਰਦੇ ਹਾਂ ਸਭ ਵਧੀਆ ਹੋਊ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਕਲਾ 'ਚ ਰੱਖੇ।
ਅੱਛਾ ਜੀ, ਅੱਜ ਆਪਾਂ ਜਾਣਾਂਗੇ ਸੰਤਾਲੀ ਦੇ ਬਾਰੇ ਚ, ਸੰਤਾਲੀ ਦੀ ਹਿਸਟਰੀ ਜਾਣਾਂਗੇ, ਠੀਕ ਹੈ, ਤੇ ਪੰਜਾਬ ਨਾਲ ਕਿਵੇਂ ਹੋਇਆ ਤੇ ਪੰਜਾਬ ਕਿਵੇਂ ਵੰਡਿਆ ਗਿਆ। ਆਜੋ, ਇਸ ਤੋਂ ਪਹਿਲੇ ਆਪਾਂ ਪਹਿਲੇ ਵੀਡੀਓ ਵੇਖਦੇ ਹਾਂ।
ਅੱਛਾ, ਇਹਦੇ ਉੱਤੇ ਆਪਾਂ ਪਹਿਲੇ ਇੱਕ ਵੀਡੀਓ ਦੇਖ ਚੁੱਕੇ ਹੋਏ ਹਾਂ ਸੰਤਾਲੀ ਦੀ, ਠੀਕ ਹੈ, ਤੇ ਲੇਕਿਨ ਇਸ ਵੀਡੀਓ ਦੇ ਵਿੱਚ ਆਪਾਂ ਨੂੰ ਜਿਹੜੀਆਂ ਨਾ ਡਿਫਰੈਂਟ ਗੱਲਾਂ ਨੇ ਜਿਹੜੀਆਂ ਆਪਾਂ ਨੂੰ ਵੇਖਣ ਨੂੰ ਮਿਲਣਗੀਆਂ, ਠੀਕ ਹੈ।
ਹੂੰ ਮਿਲਣਗੀਆਂ।
ਵੀਡੀਓ ਬੜੀ ਇਹ ਮਜ਼ੇ ਵਾਲੀ ਤੇ ਇਨਫੋਰਮੇਟਿਵ ਹੈ, ਠੀਕ ਹੈ।
ਆ ਜਾਓ ਫਿਰ ਕਰੀਏ।
ਇੰਡੀਆ ਦੇ ਵਿੱਚ ਅੱਜ ਅਠਾਈ ਰਾਜ ਹਨ ਤੇ ਅੱਠ ਕੇਂਦਰ ਸ਼ਾਸਿਤ ਪ੍ਰਦੇਸ਼ ਨੇ। ਇੰਡੀਆ ਨੂੰ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਆਜ਼ਾਦੀ ਮਿਲੀ ਸੀ ਤੇ ਉਸ ਤੋਂ ਬਾਅਦ ਭੂਗੋਲਿਕ ਆਧਾਰ ਤੇ ਇਸ ਦੇ ਅੰਦਰ ਰਾਜਾਂ ਨੂੰ ਬਣਾਉਣ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ ਸੀ। ਇਸ ਤੋਂ ਬਾਅਦ ਵੱਡੇ ਵੱਡੇ ਰਾਜ ਭਾਸ਼ਾ ਦੇ ਆਧਾਰ ਤੇ ਟੁੱਟ ਕੇ ਛੋਟੇ-ਛੋਟੇ ਰਾਜ ਬਣ ਗਏ ਤੇ ਇਹਨਾਂ ਰਾਜਾਂ ਦੇ ਵਿੱਚ ਇੰਡੀਆ ਦਾ ਢਿੱਡ ਭਰਨ ਵਾਲਾ ਰਾਜ ਜਿਸ ਨੂੰ ਕਿਹਾ ਜਾਂਦਾ ਹੈ ਯਾਨੀ ਕਿ ਪੰਜਾਬ, ਉਹ ਵੀ ਆਉਂਦਾ ਹੈ। ਪੰਜਾਬ ਇੰਡੀਆ ਦਾ ਇਕਲੌਤਾ ਅਜਿਹਾ ਰਾਜ ਹੈ ਜਿੱਥੇ ਸਿੱਖ ਧਰਮ ਦੇ ਲੋਕਾਂ ਦੀ ਸਭ ਤੋਂ ਜ਼ਿਆਦਾ ਸੰਖਿਆ ਹੈ ਤੇ ਪੰਜਾਬ ਇੱਕ ਬਹੁਤ ਜ਼ਿਆਦਾ ਡਿਵੈਲਪ ਰਾਜ ਹੋਣ ਦੇ ਨਾਲ ਨਾਲ ਇੰਡੀਆ ਦੀ ਜੀਡੀਪੀ ਦੇ ਵਿੱਚ ਵੀ ਬਹੁਤ ਵੱਡਾ ਯੋਗਦਾਨ ਪਾਉਂਦਾ ਹੈ। ਇਸ ਤੋਂ ਇਲਾਵਾ ਕਣਕ ਅਤੇ ਚੌਲ ਦੀ ਇੰਡੀਆ ਦੇ ਵਿੱਚ ਸਭ ਤੋਂ ਜ਼ਿਆਦਾ ਪੂਰਤੀ ਕਰਨ ਵਾਲਾ ਰਾਜ ਵੀ ਪੰਜਾਬ ਹੀ ਹੈ ਤੇ ਪਾਕਿਸਤਾਨ ਦੇ ਵਿੱਚ ਵੀ ਇੱਕ ਪੰਜਾਬ ਨਾਮ ਦਾ ਰਾਜ ਮੌਜੂਦ ਹੈ ਜਿਸ ਦਾ ਬਾਰਡਰ ਵੀ ਅੱਜ ਇੰਡੀਆ ਦੇ ਪੰਜਾਬ ਦੇ ਬਾਰਡਰ ਦੇ ਨਾਲ ਲੱਗਦਾ ਹੈ। ਅੱਜ ਦੇ ਸਮੇਂ ਜਿਹੜਾ ਅਸੀਂ ਪੰਜਾਬ ਦੇਖ ਰਹੇ ਹਾਂ ਇੰਡੀਆ ਦੇ ਵਿੱਚ, ਇਹ ਆਪਣੇ ਪੁਰਾਣੇ ਪੰਜਾਬ ਤੋਂ ਬਹੁਤ ਜ਼ਿਆਦਾ ਛੋਟਾ ਹੈ। ਇੰਨੇ ਵੱਡੇ ਖੇਤਰਫਲ ਦੇ ਉੱਪਰ ਰਾਜ ਕਰਨ ਵਾਲਾ ਪੰਜਾਬ ਅੱਜ ਇੰਨਾ ਛੋਟਾ ਕਿਵੇਂ ਹੋ ਗਿਆ? ਇਸ ਦੇ ਲਈ ਸਾਨੂੰ ਪੰਜਾਬ ਦੇ ਨਿਰਮਾਣ ਦੀ ਪੂਰੀ ਕਹਾਣੀ ਜਾਣਨੀ ਪਵੇਗੀ। ਸੋ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਦੱਸੂੰਗਾ ਪੰਜਾਬ ਦਾ ਨਿਰਮਾਣ ਕਦੋਂ, ਕਿੱਥੇ ਅਤੇ ਕਿਵੇਂ ਹੋਇਆ, ਇਸ ਦਾ ਇਤਿਹਾਸ ਕੀ ਹੈ ਤੇ ਇੱਕ ਅਲੱਗ ਪੰਜਾਬੀ ਰਾਜ ਬਣਨ ਤੋਂ ਬਾਅਦ ਪੰਜਾਬ ਨੂੰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀ। ਇਸ ਤੋਂ ਇਲਾਵਾ ਵੀ ਤੁਹਾਨੂੰ ਪੰਜਾਬ ਦੇ ਬਾਰੇ ਬਹੁਤ ਕੁਝ ਜਾਣਨ ਨੂੰ ਮਿਲੇਗਾ ਅੱਜ ਦੀ ਇਸ ਵੀਡੀਓ ਦੇ ਵਿੱਚ, ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਪੰਜਾਬ ਦਾ ਮਤਲਬ ਹੁੰਦਾ ਹੈ ਪੰਜ ਆਬ, ਯਾਨੀ ਕਿ ਪੰਜ ਦਰਿਆਵਾਂ ਦੀ ਧਰਤੀ, ਕਿਉਂਕਿ ਉਸ ਸਮੇਂ ਪੰਜਾਬ ਦੇ ਵਿੱਚ ਪੰਜ ਦਰਿਆ ਵਗਦੇ ਸਨ: ਸਤਲੁਜ, ਬਿਆਸ, ਰਾਵੀ, ਚਨਾਬ ਅਤੇ ਜਿਹਲਮ, ਜਿਹੜੇ ਕਿ ਪੰਜਾਬ ਦੇ ਵਿੱਚ ਦੀ ਹੋ ਕੇ ਲੰਘਦੇ ਸਨ। ਪਰ ਉੱਨੀ ਸੌ ਸੰਤਾਲੀ ਦੀ ਵੰਡ ਦੇ ਦੌਰਾਨ ਜਿਹਲਮ ਅਤੇ ਚਨਾਬ ਜਿਹੜੇ ਦਰਿਆ ਨੇ ਉਹ ਪਾਕਿਸਤਾਨ ਵਾਲੇ ਪੰਜਾਬ ਦੇ ਵਿੱਚ ਵੰਡੇ ਗਏ ਜਾਂ ਕਹੀਏ ਪਾਕਿਸਤਾਨ ਵਾਲੇ ਪਾਸੇ ਚਲੇ ਗਏ ਤੇ ਹੁਣ ਪੰਜਾਬ ਦੇ ਵਿੱਚ ਚਾਰ ਦਰਿਆ ਬਚੇ ਨੇ: ਸਤਲੁਜ, ਬਿਆਸ, ਰਾਵੀ ਤੇ ਘੱਗਰ। ਤੇ ਇਹੀ ਇੰਨੇ ਜ਼ਿਆਦਾ ਦਰਿਆ ਹੋਣ ਦਾ ਕਾਰਨ ਹੀ ਹੈ ਕਿ ਪੰਜਾਬ ਦੀ ਧਰਤੀ ਬਹੁਤ ਜ਼ਿਆਦਾ ਉਪਜਾਊ ਹੈ। ਤਾਂ ਹੀ ਪੰਜਾਬ ਦੇ ਲਈ ਇਹ ਕਹਾਵਤ ਮਸ਼ਹੂਰ ਹੈ ਕਿ ਪੰਜਾਬ ਦੀ ਧਰਤੀ ਸੋਨਾ ਪੈਦਾ ਕਰਦੀ ਹੈ। ਪੰਜਾਬ ਦਾ ਖੇਤਰਫਲ ਪੰਜਾਹ ਹਜ਼ਾਰ ਤਿੰਨ ਸੌ ਬਾਹਠ ਕਿਲੋਮੀਟਰ ਹੈ ਤੇ ਅੱਜ ਦੇ ਸਮੇਂ ਪੰਜਾਬ ਦੇ ਵਿੱਚ ਤੇਈ ਜ਼ਿਲ੍ਹੇ ਹਨ। ਅੱਜ ਦੇ ਸਮੇਂ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਹੈ ਤੇ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੋਣ ਦੇ ਨਾਲ ਨਾਲ ਹਰਿਆਣੇ ਦੀ ਵੀ ਰਾਜਧਾਨੀ ਹੈ। ਇਹ ਤਾਂ ਗੱਲ ਹੋਈ ਜੀ ਅੱਜ ਦੇ ਮੌਜੂਦਾ ਪੰਜਾਬ ਦੀ, ਪਰ ਹੁਣ ਆਪਾਂ ਗੱਲ ਕਰਦੇ ਹਾਂ ਕਿ ਪੰਜਾਬ ਦਾ ਨਿਰਮਾਣ ਕਿਵੇਂ ਹੋਇਆ ਸੀ। ਪੰਜਾਬ ਰਾਜ ਦੇ ਇੰਟੀਗ੍ਰੇਸ਼ਨ ਦੀ ਸ਼ੁਰੂਆਤ ਤਾਂ ਆਜ਼ਾਦੀ ਤੋਂ ਪਹਿਲਾਂ ਹੀ ਹੋ ਗਈ ਸੀ। ਆਜ਼ਾਦੀ ਤੋਂ ਪਹਿਲਾਂ ਉੱਨੀ ਸੌ ਵੀਹ ਦੇ ਵਿੱਚ ਭਾਰਤੀ ਰਾਸ਼ਟਰੀ ਕਾਂਗਰਸ ਨੇ ਕਿਹਾ ਸੀ ਕਿ ਆਜ਼ਾਦੀ ਤੋਂ ਬਾਅਦ ਭਾਸ਼ਾ ਦੇ ਆਧਾਰ ਦੇ ਉੱਪਰ ਨਵੇਂ ਰਾਜਾਂ ਦਾ ਨਿਰਮਾਣ ਹੋਵੇਗਾ। ਇਸ ਤੋਂ ਬਾਅਦ ਉੱਨੀ ਸੌ ਅਠਾਈ ਦੇ ਵਿੱਚ ਵੀ ਮੋਤੀ ਲਾਲ ਨਹਿਰੂ ਵੱਲੋਂ ਜਾਰੀ ਕੀਤੀ ਗਈ ਇੱਕ ਰਿਪੋਰਟ ਦੇ ਵਿੱਚ ਵੀ ਇਸ ਚੀਜ਼ ਨੂੰ ਮੰਨ ਲਿਆ ਗਿਆ ਸੀ ਕਿ ਭਾਸ਼ਾ ਦੇ ਆਧਾਰ ਤੇ ਹੀ ਰਾਜਾਂ ਦਾ ਨਿਰਮਾਣ ਹੋਵੇਗਾ, ਜਿਸ ਦੇ ਕਾਰਨ ਅਕਾਲੀ ਦਲ ਨੇ ਕਾਂਗਰਸ ਦੇ ਇਹ ਪੁਆਇੰਟ ਦੇ ਉੱਪਰ ਉਹਨਾਂ ਦਾ ਸਾਥ ਦਿੱਤਾ ਸੀ ਜਾਂ ਕਹੀਏ ਸਹਿਯੋਗ ਕੀਤਾ ਸੀ, ਕਿਉਂਕਿ ਅਕਾਲੀ ਦਲ ਚਾਹੁੰਦਾ ਸੀ ਕਿ ਆਜ਼ਾਦੀ ਤੋਂ ਬਾਅਦ ਸਿੱਖਾਂ ਦੇ ਰਹਿਣ ਦੇ ਲਈ ਇੱਕ ਅਲੱਗ ਰਾਜ ਬਣਨਾ ਚਾਹੀਦਾ ਹੈ ਤੇ ਪਹਿਲੀ ਵਾਰ ਸਿੱਖਾਂ ਦੇ ਰਹਿਣ ਦੇ ਲਈ ਪੰਜਾਬ ਰਾਜ ਦੀ ਮੰਗ ਵੀ ਉੱਨੀ ਸੌ ਅਠਾਈ ਦੇ ਵਿੱਚ ਹੀ ਉੱਠੀ ਸੀ। ਇਸ ਕਾਰਨ ਹੀ ਉਸ ਸਮੇਂ ਦੇ ਮੁੱਖ ਨੇਤਾ ਮਾਸਟਰ ਤਾਰਾ ਸਿੰਘ ਨੇ ਇੰਡੀਅਨ ਨੈਸ਼ਨਲ ਕਾਂਗਰਸ ਤੋਂ ਪੰਜਾਬੀ ਹੋਮਲੈਂਡ ਦੀ ਮੰਗ ਕੀਤੀ, ਪਰ ਕਾਂਗਰਸ ਨੇ ਉਹਨਾਂ ਦੀ ਇਹ ਮੰਗ ਨੂੰ ਠੁਕਰਾ ਦਿੱਤਾ ਸੀ। ਇਸ ਤੋਂ ਬਾਅਦ ਸਾਲ ਉੱਨੀ ਸੌ ਸੰਤਾਲੀ ਦੇ ਵਿੱਚ ਇੰਡੀਆ ਦੀ ਆਜ਼ਾਦੀ ਤੋਂ ਬਾਅਦ ਪੰਜਾਬ ਦਾ ਇੱਕ ਬਹੁਤ ਵੱਡਾ ਹਿੱਸਾ ਪਾਕਿਸਤਾਨ ਦੇ ਵਿੱਚ ਮਿਲਾ ਦਿੱਤਾ ਗਿਆ ਤੇ ਪੰਜਾਬ ਦਾ ਇੱਕ ਛੋਟਾ ਹਿੱਸਾ ਇੰਡੀਆ ਦੇ ਵਿੱਚ ਰਹਿ ਗਿਆ। ਤੇ ਉਸ ਸਮੇਂ ਪੰਜਾਬ ਦਾ ਜਿਹੜਾ ਹਿੱਸਾ ਇੰਡੀਆ ਦੇ ਵਿੱਚ ਰਹਿ ਗਿਆ ਸੀ, ਉਸ ਦੇ ਵਿੱਚ ਅੱਜ ਦਾ ਹਰਿਆਣਾ ਤੇ ਹਿਮਾਚਲ ਪ੍ਰਦੇਸ਼ ਵੀ ਸ਼ਾਮਲ ਸੀ, ਜਿਹਦੇ ਵਿੱਚ ਪੰਜਾਬੀ ਅਤੇ ਹਿੰਦੀ ਬੋਲਣ ਵਾਲੇ ਲੋਕਾਂ ਦੀ ਕਾਫੀ ਜ਼ਿਆਦਾ ਜਨਸੰਖਿਆ ਰਹਿੰਦੀ ਸੀ। ਫਿਰ ਸਾਲ ਉੱਨੀ ਸੌ ਬਵੰਜਾ ਦੇ ਵਿੱਚ ਇੰਡੀਆ ਦੇ ਅੰਦਰ ਭਾਸ਼ਾ ਦੇ ਆਧਾਰ ਤੇ ਰਾਜ ਬਣਾਉਣ ਦੀ ਜਿਹੜੀ ਮੰਗ ਸੀ, ਉਹ ਕਾਫੀ ਜ਼ਿਆਦਾ ਵਧਣ ਲੱਗੀ। ਇਸ ਦੇ ਵਿੱਚ ਗੁਜਰਾਤ, ਮਹਾਰਾਸ਼ਟਰ ਤੇ ਆਂਧਰਾ ਪ੍ਰਦੇਸ਼ ਮੁੱਖ ਰਾਜ ਸਨ। ਇਹਨਾਂ ਰਾਜਾਂ ਦੇ ਵਿੱਚ ਹੋ ਰਹੇ ਅੰਦੋਲਨ ਨੂੰ ਦੇਖ ਕੇ ਇੱਕ ਸੁਤੰਤਰ ਅਤੇ ਪੰਜਾਬੀ ਬੋਲਣ ਵਾਲੇ ਪੰਜਾਬੀ ਹੋਮਲੈਂਡ ਦੀ ਮੰਗ ਫਿਰ ਤੋਂ ਉੱਠਣ ਲੱਗੀ। ਇਸ ਮੂਵਮੈਂਟ ਨੂੰ ਪੰਜਾਬ ਸੂਬਾ ਅੰਦੋਲਨ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਜਾਣੀ ਕਿ ਪੰਜਾਬੀ ਸੂਬਾ ਮੂਵਮੈਂਟ ਇੱਕ ਅਲੱਗ ਪੰਜਾਬੀ ਬੋਲਣ ਵਾਲੇ ਰਾਜ ਦੀ ਮੰਗ ਦੇ ਲਈ ਸਭ ਤੋਂ ਪਹਿਲਾ ਅੰਦੋਲਨ ਸੀ। ਤੇ ਉਸ ਸਮੇਂ ਦੇ ਸ਼੍ਰੋਮਣੀ ਅਕਾਲੀ ਦਲ ਨੇ
ਅੱਛਾ, ਤੁਸੀਂ ਇਹਦੇ ਵਿੱਚ ਦੇਖਿਆ ਕਿ ਉੱਨੀ ਸੌ ਅਠਾਈ ਦੇ ਵਿੱਚ ਪੰਜਾਬ ਨੇ ਆਪਣਾ ਸਭ ਤੋਂ ਪਹਿਲੇ ਨਾਮ ਕੱਢਿਆ ਕਿ ਅਸੀਂ ਅਲੱਗਾ ਮੁਲਕ ਬਣਾਉਣਾ ਹੈ।
ਹੂੰ
ਉਦੋਂ ਗਾਂਧੀ ਜੀ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣਾ ਜਿਹੜੀ ਮੁਲਕ ਨੇ ਨਾ, ਉਹ ਜ਼ੁਬਾਨੀ ਇਹ ਬ- ਤੁਹਾਡੀ ਜਿਹੜੀ ਜ਼ੁਬਾਨ ਹੈ ਉਹਦੇ ਸਿਰ ਤੇ ਬਣਨਗੇ। ਮਤਲਬ ਕਿ ਜਿਵੇਂ ਪੰਜਾਬੀਆਂ ਦੀ ਜ਼ੁਬਾਨ ਪੰਜਾਬੀ ਹੈਗੀ ਹੈ ਨਾ, ਤੇ ਪੰਜਾਬੀਆਂ ਦਾ ਇੱਕ ਅਲੱਗਾ ਮੁਲਕ ਹੀ ਬਣਾਇਆ ਜਾਏਗਾ, ਠੀਕ ਹੈ। ਤੇ ਉਹ ਆਪਾਂ ਇੱਕ ਵੀਡੀਓ ਪਹਿਲੇ 'ਚ ਵੀ ਦੇਖਿਆ ਹੋਇਆ ਕਿ ਉਹਨਾਂ ਨੇ ਸੰਤਾਲੀ 'ਚ ਆਜ਼ਾਦ ਹੋਇਆ ਇੰਡੀਆ ਤੇ ਪੰਜਾਹ ਦੇ ਵਿੱਚ ਆ ਕੇ ਉਹਨਾਂ ਆਪਣੇ ਸਾਰੇ ਹੀ ਬਿਆਨਾਂ ਤੋਂ ਮੁਕਰ ਗਏ।
ਹੂੰ
ਈਵਨ ਕਿ ਇਹੀ ਪੰਜਾਬੀ ਜਿਹੜੇ ਨਾਲ ਰਲੇ ਹੋਏ ਸੀ ਇੰਡੀਆ ਦੇ, ਠੀਕ ਹੈ, ਇਹਨਾਂ ਪੰਜਾਬੀਆਂ ਨੂੰ ਹੀ ਬਾਅਦ ਚੋਂ ਉਲਟੇ ਜਿਹੜੇ ਨੇ ਇਹਨਾਂ ਤੇ ਇਲਜ਼ਾਮ ਤਰਾਸ਼ੀ ਕੀਤੀ ਗਈ।
ਇਸ ਤਰ੍ਹਾਂ ਹੀ ਕੀਤਾ ਗਿਆ, ਇਸ ਤਰ੍ਹਾਂ ਹੀ ਕੀਤਾ ਗਿਆ।
ਇਸ ਅੰਦੋਲਨ ਨੂੰ ਪੂਰਾ ਸਹਿਯੋਗ ਦਿੱਤਾ। ਇਸ ਤੋਂ ਬਾਅਦ ਇਹ ਅੰਦੋਲਨ ਪੂਰੇ ਪੰਜਾਬ ਦੇ ਵਿੱਚ ਭੜਕ ਗਿਆ ਤੇ ਪੂਰੇ ਪੰਜਾਬ ਦੇ ਵਿੱਚ ਪੰਜਾਬ ਸੂਬਾ ਅਮਰ ਰਹੇ ਤੇ ਮਹਾ ਪੰਜਾਬ ਦੇ ਨਾਅਰੇ ਲੱਗਣੇ ਸ਼ੁਰੂ ਹੋ ਗਏ। ਉੱਥੇ ਹੀ ਇਹ ਨਾਅਰਿਆਂ ਤੋਂ ਘਬਰਾ ਕੇ ਛੇ ਅਪ੍ਰੈਲ ਉੱਨੀ ਸੌ ਪਚਵੰਜਾ ਨੂੰ ਇਹ ਦੋਨੇ ਨਾਅਰੇ ਬੈਨ ਕਰ ਦਿੱਤੇ ਗਏ ਤੇ ਇਹ ਨਾਅਰੇ ਲਾਉਣ ਵਾਲੇ ਲੋਕਾਂ ਨੂੰ ਜੇਲ੍ਹ ਵਿੱਚ ਸੁੱਟ ਦਿੱਤਾ ਗਿਆ। ਤੇ ਸਾਲ ਉੱਨੀ ਸੌ ਪਚਵੰਜਾ ਦੇ ਵਿੱਚ ਪੰਜਾਬੀ ਸੂਬਾ ਅਮਰ ਰਹੇ ਦੇ ਉੱਪਰ ਧਾਰਾ ਇੱਕ ਸੌ ਚੁਤਾਲੀ ਲੱਗਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੂੰ ਲੱਗਿਆ ਕਿ ਸਰਕਾਰ ਵੱਲੋਂ ਅਜਿਹਾ ਕਦਮ ਚੱਕਣ ਦੇ ਨਾਲ ਪੰਜਾਬੀ ਲੋਕਾਂ ਦੀ ਆਜ਼ਾਦੀ ਨੂੰ ਖੋਹਿਆ ਜਾ ਰਿਹਾ ਹੈ। ਉਦੋਂ ਸ਼੍ਰੋਮਣੀ ਅਕਾਲੀ ਦਲ ਨੇ ਕੇਂਦਰ ਦੀ ਸਰਕਾਰ ਨੂੰ ਕਿਹਾ ਕਿ ਉਹ ਬਿਨਾਂ ਹਿੰਸਾ ਤੋਂ ਆਪਣਾ ਇਹ ਅੰਦੋਲਨ ਕਰਨਗੇ। ਇਸ ਤੋਂ ਬਾਅਦ ਕੇਂਦਰ ਦੀ ਸਰਕਾਰ ਨੇ ਇਹਨਾਂ ਨੂੰ ਅੰਦੋਲਨ ਕਰਨ ਦੀ ਇਜਾਜ਼ਤ ਦੇ ਦਿੱਤੀ, ਪਰ ਸੁਤੰਤਰ ਪੰਜਾਬ ਅੰਦੋਲਨ ਦੇ ਮੁੱਖ ਨੇਤਾ ਮਾਸਟਰ ਤਾਰਾ ਸਿੰਘ ਨੂੰ ਦਸ ਮਈ ਉੱਨੀ ਸੌ ਪਚਵੰਜਾ ਨੂੰ ਫਿਰ ਤੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਮਾਸਟਰ ਤਾਰਾ ਸਿੰਘ ਦੀ ਗ੍ਰਿਫਤਾਰੀ ਦੇ ਨਾਲ ਹੀ ਪੰਜਾਬ ਦੇ ਅੰਦਰ ਇਹ ਅੰਦੋਲਨ ਫਿਰ ਤੋਂ ਭੜਕ ਜਾਂਦਾ ਹੈ। ਇਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਹਿੰਸਾ ਦੇ ਨਾਲ ਇਹ ਅੰਦੋਲਨ ਅਲੱਗ-ਅਲੱਗ ਥਾਵਾਂ ਦੇ ਉੱਤੇ ਸ਼ੁਰੂ ਹੋ ਜਾਂਦੇ ਨੇ ਤੇ ਉਸ ਸਾਲ ਜੁਲਾਈ ਮਹੀਨੇ ਦੇ ਵਿੱਚ ਹੀ ਪੁਲਿਸ ਨੇ ਬਾਰਾਂ ਹਜ਼ਾਰ ਅੰਦੋਲਨਕਾਰੀਆਂ ਨੂੰ ਗ੍ਰਿਫਤਾਰ ਕੀਤਾ ਸੀ ਤੇ ਉਦੋਂ ਹੀ ਪੁਲਿਸ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਅੰਦਰ ਪਹਿਲੀ ਵਾਰ ਹਥਿਆਰ ਲੈ ਕੇ ਗਈ ਸੀ। ਉਦੋਂ ਪੁਲਿਸ ਨੇ ਚਾਲੀ ਪ੍ਰਦਰਸ਼ਨਕਾਰੀਆਂ ਨੂੰ ਦਰਬਾਰ ਸਾਹਿਬ ਦੇ ਅੰਦਰੋਂ ਗ੍ਰਿਫਤਾਰ ਕੀਤਾ ਸੀ ਤੇ ਕਈ ਪ੍ਰਦਰਸ਼ਨਕਾਰੀਆਂ ਦੇ ਉੱਪਰ ਤਾਂ ਉਹਨਾਂ ਨੇ ਗੋਲੀ ਚਲਾ ਕੇ ਉਹਨਾਂ ਨੂੰ ਥਾਈਂ ਮਾਰ ਦਿੱਤਾ ਸੀ। ਦਰਬਾਰ ਸਾਹਿਬ ਸਿੱਖ ਧਰਮ ਦੇ ਲੋਕਾਂ ਦੇ ਨਾਲ ਨਾਲ ਹੋਰ ਧਰਮ ਦੇ ਲੋਕਾਂ ਦੇ ਲਈ ਵੀ ਬਹੁਤ ਜ਼ਿਆਦਾ ਪਵਿੱਤਰ ਸਥਾਨ ਹੈ ਤੇ ਪੁਲਿਸ ਇੱਥੇ ਬੂਟ ਪਾ ਕੇ ਤੇ ਹਥਿਆਰ ਲੈ ਕੇ ਗਈ ਸੀ ਤੇ ਉੱਪਰੋਂ ਗੁਰਦੁਆਰਾ ਸਾਹਿਬ ਦੀ ਪਰਿਕਰਮਾ ਤੇ ਲੰਗਰ ਹਾਲ ਨੂੰ ਵੀ ਬੰਦ ਕਰ ਦਿੱਤਾ ਗਿਆ ਸੀ, ਜਿਹਦੇ ਕਾਰਨ ਪੂਰੀ ਦੁਨੀਆ ਦੇ ਵਿੱਚ ਉਸ ਸਮੇਂ ਕੇਂਦਰ ਸਰਕਾਰ ਦੀ ਬਹੁਤ ਜ਼ਿਆਦਾ ਆਲੋਚਨਾ ਵੀ ਹੁੰਦੀ ਹੈ। ਜਨਸੰਘ ਤੇ ਕਾਂਗਰਸ ਉਸ ਸਮੇਂ ਪੰਜਾਬ ਦੇ ਇਸ ਅੰਦੋਲਨ ਦੇ ਖਿਲਾਫ ਸਨ, ਕਿਉਂਕਿ ਇਹ ਦੋਨੇ ਪਾਰਟੀਆਂ ਨੂੰ ਲੱਗਦਾ ਸੀ ਜੇਕਰ ਭਾਸ਼ਾ ਦੇ ਆਧਾਰ ਤੇ ਰਾਜ ਬਣਾਏ ਗਏ ਤਾਂ ਇੰਡੀਆ ਦੇ ਬਹੁਤ ਜ਼ਿਆਦਾ ਟੁਕੜੇ ਹੋ ਜਾਣਗੇ ਤੇ ਹੋਰ ਕਈ ਛੋਟੇ-ਛੋਟੇ ਰਾਜ ਇੰਡੀਆ ਦੇ ਵਿੱਚ ਬਣ ਜਾਣਗੇ। ਤੇ ਪਰ ਪੰਜਾਬ ਦੇ ਲੋਕਾਂ ਦਾ ਮੰਨਣਾ ਸੀ, ਜਿਸ ਤਰ੍ਹਾਂ ਆਂਧਰਾ ਪ੍ਰਦੇਸ਼, ਉੱਤਰ ਪ੍ਰਦੇਸ਼ ਅਤੇ ਤਾਮਿਲਨਾਡੂ ਰਾਜ ਬਣਾਏ ਗਏ ਨੇ, ਉਸ ਤਰ੍ਹਾਂ ਪੰਜਾਬੀ ਬੋਲਣ ਵਾਲਿਆਂ ਦੇ ਲਈ ਪੰਜਾਬ ਹੀ ਇੱਕ ਅਲੱਗ ਰਾਜ ਬਣਨਾ ਚਾਹੀਦਾ ਹੈ। ਤੇ ਇਸ ਤਰ੍ਹਾਂ ਪੰਜਾਬੀ ਰਾਜ ਦੀ ਮੰਗ ਦਾ ਅੰਦੋਲਨ ਹੌਲੀ-ਹੌਲੀ ਹੋਰ ਵੱਧਦਾ ਗਿਆ ਤੇ ਜਦੋਂ ਜਦੋਂ ਹੀ ਪੰਜਾਬ ਦੇ ਵਿੱਚ ਇਲੈਕਸ਼ਨ ਆਉਂਦੇ, ਪੰਜਾਬ ਸੂਬਾ ਅੰਦੋਲਨ ਫਿਰ ਤੋਂ ਉੱਠ ਖੜਦਾ ਤੇ ਵੋਟਾਂ ਪੈਣ ਤੋਂ ਬਾਅਦ ਇਹ ਅੰਦੋਲਨ ਠੰਡਾ ਹੋ ਜਾਂਦਾ। ਇਸ ਅੰਦੋਲਨ ਨੂੰ ਖਤਮ ਕਰਨ ਦੇ ਲਈ ਇੰਦਰਾ ਗਾਂਧੀ ਨੇ ਕਾਂਗਰਸ ਵਰਕਿੰਗ ਕਮੇਟੀ ਦੇ ਅੰਤਰਗਤ ਨੌਂ ਮਾਰਚ ਉੱਨੀ ਸੌ ਛਿਆਹਠ ਨੂੰ ਇੱਕ ਅਲੱਗ ਪੰਜਾਬ ਰਾਜ ਦੀ ਮੰਗ ਨੂੰ ਮੰਨ ਲਿਆ ਤੇ ਪੰਜਾਬ ਦੀ ਵੰਡ ਦੇ ਲਈ ਸੰਸਦ ਦੇ ਅੰਦਰ ਇੱਕ ਬਿੱਲ ਪੇਸ਼ ਕੀਤਾ ਗਿਆ। ਉਸ ਸਮੇਂ ਜਨਸੰਘ ਨੇ ਇਸ ਬਿੱਲ ਦਾ ਵਿਰੋਧ ਕੀਤਾ ਸੀ। ਉਹਨਾਂ ਦਾ ਮੰਨਣਾ ਸੀ ਕਿ ਜਿੰਨਾ ਪੰਜਾਬ ਪੰਜਾਬੀ ਬੋਲਣ ਵਾਲਿਆਂ ਦਾ ਹੈ, ਓਨਾ ਹੀ ਪੰਜਾਬ ਹਿੰਦੀ ਬੋਲਣ ਵਾਲਿਆਂ ਦਾ ਵੀ ਹੈ, ਇਸ ਲਈ ਪੰਜਾਬ ਦੀ ਵੰਡ ਨਹੀਂ ਹੋਣੀ ਚਾਹੀਦੀ। ਪਰ ਸੱਤ ਸਤੰਬਰ ਉੱਨੀ ਸੌ ਸਤਾਹਠ ਨੂੰ ਪੰਜਾਬ ਰੈਕੋਗਨਾਈਜ਼ ਬਿੱਲ ਸੰਸਦ ਦੇ ਵਿੱਚ ਪਾਸ ਹੋ ਜਾਂਦਾ ਹੈ ਤੇ ਅਠਾਰਾਂ ਸਤੰਬਰ ਨੂੰ ਰਾਸ਼ਟਰਪਤੀ ਦੇ ਸਾਈਨ ਹੋਣ ਤੋਂ ਬਾਅਦ ਇੱਕ ਨੋਟੀਫਿਕੇਸ਼ਨ ਕੱਢਿਆ ਗਿਆ ਤੇ ਇਹ ਨੋਟੀਫਿਕੇਸ਼ਨ ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਲਾਗੂ ਹੋਇਆ। ਇਹ ਨੋਟੀਫਿਕੇਸ਼ਨ ਨੇ ਪੰਜਾਬ ਨੂੰ ਤਿੰਨ ਹਿੱਸਿਆਂ ਦੇ ਵਿੱਚ ਵੰਡ ਦਿੱਤਾ। ਪੰਜਾਬ ਦੇ ਦੱਖਣ ਦੇ ਵਿੱਚ ਜਿੱਥੇ ਹਰਿਆਣਵੀ ਬੋਲੀ ਜਾਂਦੀ ਸੀ, ਉਸ ਨੂੰ ਹਰਿਆਣਾ ਰਾਜ ਬਣਾ ਦਿੱਤਾ ਗਿਆ, ਯਾਨੀ ਕਿ ਹਰਿਆਣਾ ਉੱਨੀ ਸੌ ਛਿਆਹਠ ਦੇ ਵਿੱਚ ਇੰਡੀਆ ਦਾ ਸਤਾਰਵਾਂ ਰਾਜ ਬਣਿਆ। ਉੱਥੇ ਹੀ ਪੰਜਾਬ ਦੇ ਪਹਾੜੀ ਇਲਾਕੇ, ਜਿਹੜਾ ਹਿਮਾਚਲ ਪ੍ਰਦੇਸ਼ ਕੇਂਦਰ ਸ਼ਾਸਿਤ ਪ੍ਰਦੇਸ਼ ਸੀ, ਉਸ ਦੇ ਵਿੱਚ ਮਿਲਾ ਦਿੱਤੇ ਗਏ ਤੇ ਬਾਕੀ ਬਚੇ ਹੋਏ ਪੰਜਾਬੀ ਬੋਲਣ ਵਾਲੇ ਇਲਾਕਿਆਂ ਨੂੰ ਅੱਜ ਦਾ ਪੰਜਾਬ ਬਣਾ ਦਿੱਤਾ ਗਿਆ। ਪਰ ਇਸ ਤੋਂ ਬਾਅਦ ਹਰਿਆਣਾ ਤੇ ਪੰਜਾਬ ਦੋਨਾਂ ਨੇ ਚੰਡੀਗੜ੍ਹ ਦੇ ਉੱਪਰ ਆਪਣਾ ਹੱਕ ਜਤਾਇਆ, ਕਿਉਂਕਿ ਪੁਰਾਣੇ ਪੰਜਾਬ ਦਾ ਚੰਡੀਗੜ੍ਹ ਇੱਕ ਮੇਨ ਸ਼ਹਿਰ ਸੀ ਤੇ ਇਹ ਦੋਨੇ ਹੀ ਰਾਜ ਚਾਹੁੰਦੇ ਸਨ ਕਿ ਇਹ ਉਹਨਾਂ ਦਾ ਹੋ ਜਾਵੇ। ਤੇ ਇਸ ਤੋਂ ਬਾਅਦ ਚੰਡੀਗੜ੍ਹ ਨੂੰ ਪੰਜਾਬ ਅਤੇ ਹਰਿਆਣਾ ਦੋਨਾਂ ਦੀ ਰਾਜਧਾਨੀ ਬਣਾਇਆ ਗਿਆ ਤੇ ਚੰਡੀਗੜ੍ਹ ਨੂੰ ਇੱਕ ਕੇਂਦਰ ਸ਼ਾਸਿਤ ਪ੍ਰਦੇਸ਼ ਦਾ ਦਰਜਾ ਦੇ ਦਿੱਤਾ ਗਿਆ। ਪਰ ਫਿਰ ਵੀ ਪੂਰਾ ਪੰਜਾਬੀ ਰਾਜ ਹੋਣ ਤੋਂ ਬਾਅਦ ਵੀ ਪੰਜਾਬ ਦੀਆਂ ਜਿਹੜੀਆਂ ਪ੍ਰੋਬਲਮਸ ਨੇ, ਉਹ ਅੱਜ ਵੀ ਹੱਲ ਨਹੀਂ ਹੋਈਆਂ। ਅੱਜ ਦੇ ਸਮੇਂ ਵੀ ਪੰਜਾਬ ਅਤੇ ਹਰਿਆਣੇ ਦੇ ਵਿੱਚ ਕਈ ਮਤਭੇਦ ਚੱਲ ਰਹੇ ਨੇ, ਜਿਵੇਂ ਕਿ ਕਈ ਅਜਿਹੇ ਇਲਾਕੇ ਜਿੱਥੇ ਪੰਜਾਬੀ ਬੋਲੀ ਜਾਂਦੀ ਸੀ, ਉਹ ਹਰਿਆਣੇ ਅਤੇ ਹਿਮਾਚਲ ਨੂੰ ਦੇ ਦਿੱਤੇ ਗਏ ਤੇ ਨਾ ਹੀ ਪੰਜਾਬ ਨੂੰ ਅੱਜ ਤੱਕ ਆਪਣੀ ਰਾਜਧਾਨੀ ਮਿਲੀ ਹੈ ਤੇ ਨਾ ਹੀ ਪੰਜਾਬ ਨੂੰ ਅੱਜ ਤੱਕ ਆਪਣੀ ਹਾਈ ਕੋਰਟ ਮਿਲੀ ਹੈ। ਇਸ ਤੋਂ ਬਿਨਾਂ ਪੰਜਾਬ ਅਤੇ ਹਰਿਆਣਾ ਪਾਣੀ ਦੇ ਲਈ ਵੀ ਇੱਕ ਦੂਜੇ ਦੇ ਨਾਲ ਉਲਝਦੇ ਰਹਿੰਦੇ ਹਨ। ਸਤਲੁਜ ਯਮੁਨਾ ਲਿੰਕ ਨਹਿਰ ਇਹ ਦੋਨੇ ਸਟੇਟਾਂ ਦੇ ਲਈ ਇੱਕ ਪੁਰਾਣਾ ਮੁੱਦਾ ਹੈ। ਇਹ ਦੋਨੇ ਸਟੇਟ ਹੀ ਨਦੀਆਂ ਦੇ ਉੱਪਰ ਆਪਣਾ ਆਪਣਾ ਅਧਿਕਾਰ ਜਮਾਉਂਦੇ ਨੇ, ਜਦਕਿ ਅੱਜ ਪੰਜਾਬ ਦੇ ਦਰਿਆਵਾਂ ਦੇ ਪਾਣੀ ਦਾ ਕੰਟਰੋਲ ਪੂਰੀ ਤਰ੍ਹਾਂ ਦੇ ਨਾਲ ਪੰਜਾਬ ਤੋਂ ਖੋਹ ਲਿਆ ਗਿਆ ਹੈ। ਇਸ ਤੋਂ ਬਿਨਾਂ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੁੰਦੇ ਹੋਏ ਵੀ ਇੱਕ ਕੇਂਦਰ ਸ਼ਾਸਿਤ ਪ੍ਰਦੇਸ਼ ਹੈ, ਜਿਸ ਕਾਰਨ ਚੰਡੀਗੜ੍ਹ ਦੇ ਉੱਪਰ ਪੂਰਾ ਕੰਟਰੋਲ ਕੇਂਦਰ ਦੀ ਸਰਕਾਰ ਦਾ ਹੈ। ਇਸ ਕਾਰਨ ਚੰਡੀਗੜ੍ਹ ਦੇ ਵਿੱਚ ਵੀ ਪੰਜਾਬੀ ਲੈਂਗੁਏਜ ਨੂੰ ਅਫੀਸ਼ੀਅਲ ਲੈਂਗੁਏਜ ਨਹੀਂ ਮੰਨਿਆ ਜਾਂਦਾ, ਜਿਹੜੀ ਪੰਜਾਬ ਦੀ ਸਭ ਤੋਂ ਜ਼ਿਆਦਾ ਵੱਡੀ ਸਮੱਸਿਆ ਦੇ ਵਿੱਚੋਂ ਇੱਕ ਸਮੱਸਿਆ ਹੈ। ਇਹਨਾਂ ਸਾਰੀਆਂ ਚੀਜ਼ਾਂ ਤੋਂ ਬਿਨਾਂ ਜੇਕਰ ਅੱਜ ਦੇ ਪੰਜਾਬ ਨੂੰ ਦੇਖਿਆ ਜਾਵੇ ਤਾਂ ਇਹ ਉਹ ਪੰਜਾਬ ਨਹੀਂ ਹੈ ਜਿਸ ਦੇ ਲਈ ਪੰਜਾਬ ਸੂਬਾ ਅੰਦੋਲਨ ਚਲਾਇਆ ਗਿਆ ਸੀ। ਅੱਜ ਵੀ ਪੰਜਾਬ ਦੇ ਲੋਕ ਪੰਜਾਬੀ ਭਾਸ਼ਾ ਲਈ ਤੇ ਅਲੱਗ ਰਾਜਧਾਨੀ ਲਈ ਪ੍ਰਦਰਸ਼ਨ ਕਰ ਰਹੇ ਨੇ। ਇਹ ਸੀ ਜੀ ਪੰਜਾਬ ਦਾ ਇਤਿਹਾਸ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ ਜੋ ਟੀਵੀ ਨੂੰ ਜਰੂਰ ਸਬਸਕ੍ਰਾਈਬ ਕਰਨਾ।
ਬਿਲਕੁਲ ਬਿਲਕੁਲ। ਅੱਛਾ ਯਾਰ, ਦੇਖੋ ਕਿ ਸੰਤਾਲੀ 'ਚ ਪੰਜਾਬ ਦੀ ਵੰਡ ਹੋਈ, ਸੰਤਾਲੀ ਦੇ ਵਿੱਚ ਵੰਡ ਹੋਈ ਨਾ, ਮੈਂ ਸਾਰਿਆਂ ਨੂੰ ਆਜ਼ਾਦੀ ਮਿਲ ਗਈ ਸੰਤਾਲੀ ਉੱਨੀ ਸੌ ਪੰਦਰਾਂ ਅਗਸਤ ਨੂੰ ਮਿਲ ਗਈ ਕਈਆਂ ਨੂੰ, ਪਾਕਿਸਤਾਨ ਵਾਲਿਆਂ ਨੂੰ ਚੌਦਾਂ ਅਗਸਤ ਨੂੰ ਮਿਲ ਗਈ, ਠੀਕ ਹੈ। ਲੇਕਿਨ ਗੱਲ ਇਹ ਆਪਾਂ ਕਰਾਂਗੇ ਕਿ ਪੰਜਾਬ ਦੀ ਨੀਂਹ ਉਹਨਾਂ ਨੇ ਉਸ ਤੋਂ ਕਈ ਸਾਲ ਪਹਿਲੇ ਹੀ ਰੱਖ ਦਿੱਤੀ, ਛੱਬੀ 'ਚ ਰੱਖ ਲਈ ਹੈ, ਠੀਕ ਹੈ। ਕਰਦੇ ਕੀ ਆ ਕਿ ਉਹਨਾਂ ਨੂੰ ਭਰੋਸਾ ਦਿੰਦੇ ਰਹੇ ਨੇ, ਭਰੋਸਾ ਦਿੰਦੇ ਰਹੇ ਨੇ ਕਿ ਕਿਉਂ ਕਿ ਉਹਨਾਂ ਨੂੰ ਨਾਲ ਲਾਣਾ ਸੀ, ਨਾਲ ਲਾਈ ਰੱਖਿਆ, ਨਾਲ ਲਾਈ ਰੱਖਿਆ। ਜਦੋਂ ਵੰਡਾਂ ਪੈ ਗਈਆਂ, ਆਜ਼ਾਦੀਆਂ ਮਿਲ ਗਈਆਂ, ਉਸ ਤੋਂ ਬਾਅਦ ਚੁੱਕ ਕੇ ਤੇ ਸਾਈਡ ਤੇ ਇੱਕ ਸਾਈਡ ਤੇ ਕਰ ਦਿੱਤਾ ਗਿਆ, ਠੀਕ ਹੈ।
ਤੁਸੀਂ ਅਹ, ਦੇਖੋ ਨਾ, ਵੀਡੀਓ ਦੇ ਵਿੱਚ ਅਹ, ਪੂਰਾ ਕਲੀਅਰ ਸਨ ਵਾਈਜ਼ ਦੱਸਦੇ ਪਏ ਨੇ ਕਿ ਉੱਨੀ ਸੌ ਛੱਬੀ ਦੇ ਵਿੱਚ, ਅਠਾਈ ਦੇ ਵਿੱਚ ਪਹਿਲੀ ਦਫਾ ਪੰਜਾਬ ਦੇ ਬਾਰੇ ਚ ਗੱਲ ਕੀਤੀ ਗਈ, ਠੀਕ ਹੈ, ਕਿ ਪੰਜਾਬ ਜਿਹੜੇ ਲੋਕ ਪੰਜਾਬੀ ਬੋਲਦੇ ਨੇ ਨਾ ਜਾਂ ਬੋਲੀਆਂ ਦੇ ਹਿਸਾਬ ਨਾਲ ਜਿਹੜੇ ਨੇ ਨਾ ਮੁਲਕ ਬਣਾਏ ਜਾਣਗੇ।
ਹਾਂ, ਉੱਚੀ ਬੋਲ।
ਉਹਨਾਂ ਨੂੰ ਨਾਲ ਉਹਨਾਂ ਨੂੰ ਨਾਲ ਰਲਾ ਲਿਆ ਉਹਨਾਂ ਨੇ, ਠੀਕ ਹੈ। ਰਲਾ ਕੇ ਆਪਣਾ ਜਦੋਂ ਨੇ ਸੰਤਾਲੀ ਦੇ ਵਿੱਚ ਹੋਣਾ ਸੀ, ਉਹਨਾਂ ਨੇ ਇੰਡੀਆ ਨੂੰ ਆਪਣੇ ਨਾਲ, ਇੰਡੀਆ ਦੇ ਨਾਲ ਰਲਣ ਦਾ ਫੈਸਲਾ ਕੀਤਾ ਪੰਜਾਬੀਆਂ ਨੇ। ਇੱਧਰੋਂ ਸੰਤਾਲੀ ਦੀ ਜੰਗ ਜੁੰਗ ਖਤਮ ਹੋਈ ਏ, ਆਜ਼ਾਦੀਆਂ ਦੇ ਮਾਮਲਾਤ ਹੋ ਗਏ, ਬਟਵਾਰੇ ਹੋ ਗਏ, ਠੀਕ ਹੈ। ਉਦੋਂ ਵੀ ਇੱਕ ਬਹੁਤ ਵੱਡਾ ਨੁਕਸਾਨ ਹੋਇਆ ਪੰਜਾਬ ਦਾ, ਪੰਜਾਬੀਆਂ ਦਾ ਤੇ ਚੜ੍ਹਦੇ ਲਹਿੰਦੀ ਸਾਈਡ ਤੋਂ ਦੋਨਾਂ ਪੰਜਾਬੀਆਂ ਦਾ, ਠੀਕ ਹੈ।
ਇਸ ਤਰ੍ਹਾਂ ਹੀ ਆ।
ਇੱਧਰੋਂ ਵੀ ਘਰ ਖੋਹ ਲਿੱਤੇ ਗਏ ਤੇ ਉੱਧਰੋਂ ਵੀ ਘਰ ਖੋਹ ਲਿੱਤੇ ਗਏ। ਕੋਈ ਇੱਧਰ ਨੂੰ ਭੱਜ ਗਿਆ, ਕੋਈ ਉੱਧਰ ਨੂੰ ਭੱਜ ਗਿਆ, ਕਿਸੇ ਨੂੰ ਪਤਾ ਹੀ ਨਹੀਂ ਸੀ ਕਿਹੜਾ ਕਿਹੜੇ ਰਾਹ ਪੈ ਗਿਆ।
ਅੱਛਾ, ਉਹ ਤੇ ਕਾਕਾ ਜੀ ਗੱਲ ਠੀਕ ਹੈ ਕਿ ਉਦੋਂ ਬੜਾ ਕੁਝ ਹੋ ਗਿਆ। ਗੱਲ ਇਹ ਕਰਾਂਗੇ ਕਿ ਦੇਖੋ ਜੀ ਕਿ ਪੰਜਾਬ ਵਾਲਿਆਂ ਨੂੰ, ਸਾਡੇ ਸਿੱਖ ਵੀਰਾਂ ਨੂੰ ਭਰੋਸਾ ਦਿਲਾਉਂਦਾ ਸੀ, ਦਿੱਤਾ ਸੀ ਕਿ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਔਰ ਉਹਨਾਂ ਕੋਲ ਚੁਆਇਸ ਵੀ ਸੀਗੀ ਕਿ ਉਹਨਾਂ ਨੇ ਪਾਕਿਸਤਾਨ ਨੂੰ ਮੂਵ ਕਰਨਾ ਕਿ ਉਹਨਾਂ ਨੇ ਭਾਰਤ ਦੇ ਨਾਲ, ਇੰਡੀਆ ਵਾਲਿਆਂ ਦੇ ਨਾਲ ਹੀ ਰਹਿਣਾ ਵਾ, ਠੀਕ ਹੈ। ਲੇਕਿਨ ਉਹਨਾਂ ਨੇ ਚੂਜ਼ ਕੀਤਾ ਇੰਡੀਆ ਦੇ ਨਾਲ ਰਹਿਣਾ। ਉਹਦੀਆਂ ਕੋਈ ਵਜੂਹਾਤ ਸੀ। ਵਜੂਹਾਤ ਕੀ ਸੀਗੇ ਕਿ ਉਹਨਾਂ ਨੇ ਕਿਹਾ ਸੀ ਕਿ ਪੰਜਾਬ ਤੁਹਾਡਾ ਡਿਫਰੈਂਟ ਇੱਕ ਅਲੱਗ ਸਟੇਟ ਬਣਾ ਦਿੱਤਾ ਜਾਏਗਾ, ਠੀਕ ਆ। ਹੋਰ ਵੀ ਪੰਜਾਬ ਦੀਆਂ ਬੜੀਆਂ ਸਾਰੀਆਂ ਮੰਗਾਂ ਸੀ। ਉਸ ਟਾਈਮ ਦੇ ਜਿਹੜੇ ਲੀਡਰ ਸੀਗੇ ਨਾ, ਗਾਂਧੀ ਹੋ ਗਏ ਜਾਂ ਜੋ ਹੋਰ ਵੀ ਜਿਹੜੇ ਸੀਗੇ, ਨਹਿਰੂ ਹੋ ਗਿਆ, ਉਹ ਉਹਨਾਂ ਨੇ ਇਸ ਚੀਜ਼ ਨੂੰ ਮੈਂਸ਼ਨ ਕੀਤਾ ਸੀ ਕਲੀਅਰਲੀ ਕਿ ਤੁਹਾਨੂੰ ਤੁਹਾਡੇ ਰਾਈਟਸ ਜਿਹੜੇ ਕਿ ਦਿੱਤੇ ਜਾਣਗੇ, ਠੀਕ ਹੈ।
ਨਹਿਰੂ ਹੋ ਗਿਆ।
ਲੇਕਿਨ ਸਾਡੇ ਸਿੱਖ ਵੀਰਾਂ ਨੇ ਜਿਸ ਤਰ੍ਹਾਂ ਹੀ ਆਪਣੇ ਰਾਈਟਸ ਮੰਗਣਾ ਸ਼ੁਰੂ ਕੀਤੇ ਤੇ ਆਪਾਂ ਵੀਡੀਓ 'ਚ ਵੇਖਿਆ ਕਿ ਉਹਨਾਂ ਨੇ ਕਿਸ ਤਰ੍ਹਾਂ ਤਸ਼ੱਦਦ ਕਰਨਾ ਸ਼ੁਰੂ ਕਰ ਦਿੱਤਾ ਗਿਆ,
ਉਹਨਾਂ ਦੇ ਇਲਜ਼ਾਮਾਤ ਲਾਣੇ ਸ਼ੁਰੂ
ਤੁਸੀਂ ਅਹ,
ਠੀਕ ਹੈ।
ਕਰਤੇ, ਉਹਨਾਂ ਨੂੰ ਟੈਰਰਿਸਟ ਕਰਾਰ ਦੇਣਾ ਸ਼ੁਰੂ ਕਰਤਾ।
ਦੇਖੋ, ਤੁਸੀਂ ਇਹ ਵੇਖੋ ਜੀ ਕਿ ਦਸ ਸਾਲ ਵੀ ਨਹੀਂ ਲੰਘੇ ਹਜੇ ਆਹ ਮੁਲਕ ਬਣੇ ਨੂੰ।
ਹੂੰ
ਸੰਤਾਲੀ 'ਚ ਆਜ਼ਾਦ ਹੋਇਆ ਤੇ ਪਚਵੰਜਾ ਦੇ ਵਿੱਚ ਉਹਨਾਂ ਨੇ ਗੁਰਦੁਆਰਿਆਂ ਤੇ ਵੀ ਹਮਲੇ ਕਰਨ ਲੱਗ ਗਏ।
ਗੁਰਦੁਆਰਿਆਂ 'ਚ ਚਲੇ ਗਏ।
ਗੁਰਦੁਆਰਿਆਂ ਦੇ ਵਿੱਚੋਂ ਵੀ ਕਹਿੰਦੇ ਬੰਦੇ ਉਹਨਾਂ ਨੇ ਕੱਢ ਕੱਢ ਜੇਲ੍ਹਾਂ 'ਚ ਵੀ ਸੁੱਟੇ ਤੇ ਨਾਲ ਮਾਰੇ ਵੀ, ਠੀਕ ਹੈ।
ਹਾਂਜੀ ਹਾਂਜੀ, ਤੇ ਮਾਰੇ ਵੀ।
ਤੇ ਫਿਰ ਆਪਣਾ ਦਫਾ ਚੁਤਾਲੀ ਨਾਫਜ਼ ਕਰ ਦਿੱਤੀ ਕਿ ਕੋਈ ਵੀ ਬੰਦਾ, ਹਾਂ, ਕੋਈ ਵੀ ਬੰਦਾ ਜਿਹੜਾ ਹੈ ਉਹ ਪੰਜਾਬ ਦਾ ਨਾਅਰਾ ਨਹੀਂ ਲਾ ਸਕਦਾ, ਪੰਜਾਬ ਦੇ ਹੱਕ 'ਚ ਆਵਾਜ਼ ਨਹੀਂ ਚੁੱਕ ਸਕਦਾ।
ਪੰਜਾਬ ਦਾ ਨਾਅਰਾ ਨਹੀਂ ਲਾ ਸਕਦਾ, ਠੀਕ ਹੈ ਨਾ।
ਤੇ ਛਿਆਹਠ ਦੇ ਵਿੱਚ ਉਹਨਾਂ ਨੇ ਇੱਕ ਐਸੀ ਸਟ੍ਰੈਜਡੀ ਕੀਤੀ, ਹਰਿਆਣੇ ਨੂੰ ਤੇ ਪੰਜਾਬ ਨੂੰ ਆਪਸ 'ਚ ਲੜਾ ਦਿੱਤਾ।
ਹੂੰ
ਉਹਨਾਂ ਦੀ ਭੇੜ ਐਸੀ ਪਾਤੀ, ਕਿਉਂਕਿ ਪੰਜਾਬ ਤੇ ਹਰਿਆਣਾ ਜਿਹੜਾ ਕਹਿੰਦੇ ਨਾਲ ਨਾਲ ਲੱਗਦਾ ਹੈ, ਠੀਕ ਹੈ।
ਇਕੱਠਾ, ਹਾਂ ਬਿਲਕੁਲ।
ਤੇ ਆਪਾਂ ਅਕਸਰ ਵੀਡੀਓ ਦੇ ਵਿੱਚ ਵੇ ਵੇਖਦੇ ਹਾਂ, ਪੰਜਾਬੀ ਫਿਲਮਾਂ ਦੇ ਵਿੱਚ ਹਰਿਆਣਾ ਬੋਲੀ ਬੋਲੀ ਜਾਂਦੀ ਹੁੰਦੀ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਨਾਲ ਨਾਲ ਲੱਗਦਾ। ਉਹਨਾਂ ਨੇ ਉਹਨਾਂ ਦੋਨਾਂ ਨੂੰ ਇੱਕ ਹੀ ਜੰਗ ਦੇ ਵਿੱਚ ਪਾ ਦਿੱਤਾ, ਠੀਕ ਹੈ।
ਹਰਿਆਣੇ ਨੂੰ ਪਾਣੀ ਤੇ ਰਾਈਟਸ ਜ਼ਿਆਦਾ ਦੇ ਦਿੱਤੇ ਤੇ ਪੰਜਾਬ ਨੂੰ ਘੱਟ ਦਿੱਤੇ, ਤਾਂ ਕਿ ਉਹਨਾਂ ਦਾ ਆਪ ਸਿਆਸਤ ਹੀ ਹੈ ਨਾ।
ਇਹ ਸਿਆਸਤ ਹੀ ਕੀਤੀ ਉਸ ਟਾਈਮ ਵੀ, ਠੀਕ ਹੈ ਨਾ, ਪੋਲੀਟਿਕਸ ਹੀ ਕੀਤੀ ਆ।
ਦੇਖੋ, ਪੋਲੀਟਿਕਸ ਉਹ ਚੀਜ਼ ਹੈ ਜਿਹਨੂੰ ਸਮਝਣ ਲਈ ਇਹ ਕਹਿੰਦੇ ਨੇ ਕਿ ਇਹ ਉਮਰਾਂ ਲੱਗ ਜਾਂਦੀਆਂ, ਠੀਕ ਹੈ।
ਇਹ ਨਹੀਂ ਇਹ
ਇਹ ਐਸੀ ਕੁੱਤੀ ਚੀਜ਼ ਹੈ।
ਬਾਕੀ ਇਹ ਸੀਗਾ ਕਿ ਜਿਸ ਤਰ੍ਹਾਂ ਮਾਸਟਰ ਤਾਰਾ ਸਿੰਘ ਸੀਗੇ ਨਾ, ਉਹ ਉਸ ਟਾਈਮ ਦੇ ਆਗੂ ਸੀ, ਯਾਨੀ ਕਿ ਲੀਡਰ ਸੀਗੇ, ਤੇ ਕੋਈ ਦੋ ਚਾਰ ਹੋਰ ਵੀ ਲੀਡਰ, ਇਕੱਲਾ ਨਹੀਂ ਹੁੰਦਾ ਉਸ ਟਾਈਮ, ਨਾਲ ਦੋ ਚਾਰ ਬੰਦੇ ਹੋਰ ਵੀ ਹੁੰਦੇ ਨੇ। ਕਈ ਐਸੇ ਉਸ ਟਾਈਮ ਬਿਜ਼ਨਸਮੈਨ ਸਿੱਖ ਵੀ ਸੀਗੇ, ਠੀਕ ਹੈ, ਕਿ ਜਿਹੜੇ ਲੀਡਰ ਵੀ ਬਣੇ ਸੀ ਤੇ ਉਹਨਾਂ ਨੂੰ ਲਾਲਚਾ ਮਿਲਿਆ, ਉਹਨਾਂ ਨੇ ਲਾਲਚ ਲੈ ਲਈ ਆਪਣੀਆਂ ਫੈਕਟਰੀਆਂ ਅੰਦਰ ਬਾਹਰ ਲਾਉਣ ਦੇ ਚੱਕਰਾਂ 'ਚ। ਸਿੱਖਾਂ ਦੇ ਰਾਈਟਸ ਤੇ ਜਦੋਂ ਮੁਆਇਦੇ ਹੋਏ ਨੇ ਨਾ ਸੰਤਾਲੀ 'ਚ, ਉਹਨਾਂ ਨੇ ਖਾਮੋਸ਼ ਉੱਤੇ ਉਹਨਾਂ ਨੇ ਕੋਈ ਮੁਆਇਦਾ ਕਰਨ ਹੀ ਨਹੀਂ ਦਿੱਤਾ, ਠੀਕ ਹੈ ਨਾ।
ਉਦੋਂ ਖਾਮੋਸ਼ੀ ਵੱਟ ਗਏ, ਉਹ ਖਾਮੋਸ਼ੀ ਵੱਟ ਗਏ। ਹੂੰ।
ਤੇ ਬਹੁਤ ਸਾਰਾ ਤੇ ਉਦੋਂ ਦਾ ਹੀ ਇਹ ਸੰਘਰਸ਼ ਜਾਰੀ ਜੇ ਤੇ ਅੱਜ ਵੀ ਪੰਜਾਬ ਦਾ ਸੰਘਰਸ਼ ਜਾਰੀ ਹੈ, ਠੀਕ ਹੈ ਨਾ। ਮੈਂ ਕਹਿੰਦਾ ਇਹਨਾਂ ਦੀ ਹਿੰਮਤ ਆ, ਇਹਨਾਂ ਦੀ ਅਜ਼ਮਤ ਨੂੰ ਸਲਾਮ ਆ ਤੇ ਇਹਨਾਂ ਦੀ ਬਹਾਦਰੀ ਨੂੰ ਸਲਾਮ ਆ। ਬਾਕੀ ਆ ਗਾਇਜ਼, ਅੱਜ ਦੀ ਸੀਗੀ ਵੀਡੀਓ, ਉਮੀਦ ਕਰਦੇ ਹਾਂ ਤੁਹਾਨੂੰ ਚੰਗੀ ਲੱਗੀ ਹੋਵੇਗੀ। ਮਿਲਦੇ ਹਾਂ ਅਗਲੀ ਵੀਡੀਓ 'ਚ, ਸਾਨੂੰ ਦਿਓ ਇਜਾਜ਼ਤ, ਅੱਲਾ ਹਾਫਿਜ਼।